ਮਾਨਯੋਗ ਪੁਲਿਸ ਕਮਿਸ਼ਨਰ ਰਮਨਦਰ ਸਰਸਦਾ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਦੇ ਦੇਸ਼ ਨਿਰਦੇਸ਼ੇ ਪੀਐਸ ਸੁਲਤਾਨਵਿੰਡ थाना ਮੁਖੀ ਸ਼੍ਰੀ ਮੋਹਨਜੀ ਉਹਨਾਂ ਦੇ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਟਰੇਸ ਕੀਤਾ ਹੈ ਐਫਆਈਆ ਨੰਬਰ 152212 2024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 ਪੀਐਸ 97 ਇਹਦਾ ਐ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰਜ ਨੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋਕੇ ਦੇ ਕਾਰਪ ਚਾ ਕੇ ਲੈ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫਆਈਆਰ ਅਰਜ਼ੀ ਕੀਤੀ ਮਸਲਾ ਸਵੇਰੇ 6 ਵਜੇ ਦਾ ਜਿਵੇਂ ਇਤਲਾ ਮਿਲੀ ਤੇ ਪੁਲਿਸ ਨੇ ਫੇਰ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਟ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਇਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ ਅઠਵੀ ਪਾਸ ਪੜਿਆ ਤੇ ਤਮੰਨਾ ਨੇ ਹਾਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜੀ ਹੈ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਉਹ ਘਰ-ਬਾਰ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲੇ ਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਹੈ ਗਲੈਂਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅਟੈਂਪਟ ਜਿਹੜੇ ਸਨਾਚ ਸਨਾਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਜਿਹੜਾ ਫਰਸ ਸਨਾਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਐ ਪ੍ਰੀਲੀਮਿਨਰੀ ਹੈਗਾ ਜਿਹੜਾ ਗੁਰਦੀਪ ਹੈ ਉਹਨੂੰ ਅਸੀਂ 8 12 ਨੂੰ ਅਰੈਸ ਕੀਤਾ ਸੀ ਤਮੰਨਾ ਨੂੰ 9 ਨੂੰ ਹੀ ਅੱਜ ਹੀ ਅਰੈਸ ਕੀਤਾ ਤੇ ਬਾਕੀ ਅਸੀਂ ਨਾ ਰਮਣ ਲੱਗੇ ਤੇ ਪੁੱਛੇ ਚ